ਕਿਸਾਨ ਸਾਥੀਓ, ਬਹੁਤ ਸਾਰੇ ਕਿਸਾਨ ਵੀਰ ਇਹ ਪੁੱਛ ਰਹੇ ਹੈ ਕਿ ਜਿਹੜੀ ਆਪਣੀ ਕਣਕ ਹੈ, ਜਿਹਦੇ ਉੱਤੇ ਆਪਾਂ ਕੱਦ ਰੋਕਣ ਵਾਲੇ ਸਪਰੇਅ ਕਰਨੇ, ਕੀ ਅਸੀਂ ਹੁਣ ਕਰ ਸਕਦੇ ਹਾਂ, ਕਿੰਨਾ ਕਰਨਾ, ਕਿਵੇਂ ਕਰਨਾ, ਇਹਦੇ ਸੰਬੰਧੀ ਸਵਾਲ ਆ ਚੁੱਕੇ ਹੈ। ਭਾਵੇਂ ਕਿ ਪਹਿਲਾਂ ਇੱਕ ਵੀਡੀਓ ਪਾ ਕੇ ਡਿਟੇਲ 'ਚ ਤੁਹਾਨੂੰ ਦੱਸ ਦਿੱਤਾ ਗਿਆ ਸੀਗਾ ਕਿ ਕਦੋਂ ਕਦੋਂ ਸਪਰੇਅ ਕਰਨੇ ਹੈ। ਤਾਂ ਇਸੇ ਸਬੰਧ 'ਚ ਮੈਂ ਇੱਥੇ ਗੱਲ ਕਰਦਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇੱਕ ਚੀਜ਼ ਸਮਝੋ, ਜਿਵੇਂ ਡੀ ਬੀ ਡਬਲਯੂ ਤਿੰਨ ਸੌ ਸਤਾਈ ਹੈ, ਇਹ ਤੁਸੀਂ ਲਾ ਲਓ ਕਿ ਸਤਾਨਵੇਂ ਅਠਾਨਵੇਂ ਦਿਨ ਦੇ ਵਿੱਚ ਇਹਦੇ ਛਿੱਟੇ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਹੈ, ਠੀਕ ਹੈ। ਅਤੇ ਆਪਾਂ ਜਿਹੜਾ ਹੈਗਾ ਪਝੱਤਰ ਅੱਸੀ ਦਿਨ ਦੇ ਵਿੱਚ ਜਿਹੜਾ ਹੈਗਾ ਇਹ ਇਹਦਾ ਜਿਹੜਾ ਝੰਡਾ ਪੱਤਾ ਜਦੋਂ ਆਉਂਦਾ ਉਦੋਂ ਸਪਰੇਅ ਕਰਨੀ ਹੁੰਦੀ ਹੈ। ਪਹਿਲੀ ਗੱਲ, ਦੋ ਤਿੰਨ ਚੀਜ਼ਾਂ ਇੱਥੇ ਆਉਂਦੀਆਂ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਹੜੀ ਤੁਹਾਡੀ ਇੱਕ ਨਵੰਬਰ ਦੀ ਬੀਜੀ ਹੈ, ਤਾਂ ਇੱਕ ਦਸੰਬਰ ਤੱਕ ਤੀਹ ਦਿਨ, ਇੱਕ ਜਨਵਰੀ ਤੱਕ ਸੱਠ ਦਿਨ ਅਤੇ ਇੱਕ ਫਰਵਰੀ ਤੱਕ ਤੁਹਾਡੇ ਹੋ ਗਏ ਨੱਬੇ ਦਿਨ, ਨੱਬੇ ਨੱਬੇ ਦੇ ਬਾਨਵੇਂ ਤਰਾਨਵੇਂ ਦਿਨ ਹੋ ਗਏ। ਕਹਿਣ ਦਾ ਮਤਲਬ ਇਹ ਹੈਗਾ ਹੈ ਕਿ ਤੁਹਾਡਾ ਉਹ ਟਾਈਮ ਲੰਘ ਚੁੱਕਾ ਲਗਭਗ। ਅਤੇ ਜਿਹੜੇ ਕਿਸਾਨ ਵੀਰਾਂ ਨੇ ਪੰਜ ਨਵੰਬਰ ਤੋਂ ਬਾਅਦ ਦੇ ਵਿੱਚ ਕਣਕਾਂ ਬੀਜੀਆਂ, ਉਹਨਾਂ ਕਿਸਾਨ ਵੀਰਾਂ ਨੂੰ ਮੈਂ ਕਹਾਂਗਾ ਕਿ ਜੇ ਤੁਸੀਂ ਹੁਣ ਕੱਦ ਰੋਕਣ ਵਾਲਾ, ਚਾਹੇ ਉਹ ਥੋੜ੍ਹਾ ਲੀਓਸਨ ਵਾਲਾ ਸਾਲਟ ਹੈ, ਚਾਹੇ ਉਹ ਚਮਤਕਾਰ ਵਾਲਾ ਸਾਲਟ ਹੈ, ਜੇ ਉਹ ਕਰਦੇ ਹੋ ਤਾਂ ਤੁਹਾਡੇ ਫਾਇਦੇ ਦੀ ਜਗ੍ਹਾ 'ਤੇ ਨੁਕਸਾਨ ਕਰੇਗਾ, ਕਿਉਂਕਿ ਇਹਦੇ ਨਾਲ ਤੁਹਾਡਾ ਨਿਸਾਰਾ ਥੋੜ੍ਹਾ ਜਿਹਾ ਲੇਟ ਹੋ ਜਾਏਗਾ। ਜਦੋਂ ਨਿਸਾਰਾ ਲੇਟ ਹੋ ਜਾਏਗਾ ਤਾਂ ਕਣਕ ਦੇ ਵਿੱਚ ਦਾਣਾ ਲੇਟ ਬਣੇਗਾ। ਜੇ ਦਾਣਾ ਲੇਟ ਬਣੇਗਾ ਤਾਂ ਜੇ ਅੱਗੋਂ ਗਰਮੀ ਪੈ ਗਈ ਤਾਂ ਗਰਮੀ ਦੇ ਨਾਲ ਦਾਣਾ ਪਿਚਕ ਜਾਣਾ, ਥੋੜ੍ਹਾ ਝਾੜ ਘੱਟ ਜਾਣਾ। ਹੁਣ ਇੱਕ ਕਿਸਾਨ ਵੀਰ ਨੇ ਜਿਹੜਾ ਹੈਗਾ ਕਣਕ ਬੀਜੀ ਤਾਂ ਸੀਗੀ ਪੱਚੀ ਅਕਤੂਬਰ ਦੀ, ਪਰੰਤੂ ਲੇਟ ਹੋ ਗਏ, ਸਪਰੇਅ ਨਹੀਂ ਕੀਤੀ। ਹੁਣ ਪੁੱਛ ਰਿਹਾ ਕਿ ਕੀ ਮੈਂ ਹੁਣ ਕਰਦੇ ਹਾਂ। ਤਾਂ ਇੱਕ ਚੀਜ਼ ਸਮਝੋ, ਜਿਵੇਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਾਰ-ਬਾਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਦੇਖੋ ਕਿ ਇਹ ਆਪਣਾ ਇਹ ਤਿੰਨ ਸੌ ਤਿੰਨ ਇੱਕ ਸਾਈਡ ਤੇ ਖੜ੍ਹੀ, ਤਾਂ ਉਹ ਪਹਿਲੀ ਤਿੰਨ ਸੌ ਸਤਾਈ ਸੀਗੀ, ਇੱਥੋਂ ਜਾਨਵਰਾਂ ਦੀ ਖਾਧੀ ਹੋਈ ਹੈ ਕਿ। ਤਾਂ ਇੱਥੇ ਤੁਸੀਂ ਦੇਖੋਗੇ ਕਿ ਇਹ ਇੱਕ ਬੂਟਾ ਹੈਗਾ ਹੈ, ਇਸ ਬੂਟੇ ਦੇ ਵਿੱਚ ਜਿਹੜਾ ਛਿੱਟਾ ਨਿਕਲਣਾ ਸ਼ੁਰੂ ਹੋ ਗਿਆ, ਠੀਕ ਹੈ, ਛਿੱਟਾ ਆਉਣਾ ਸ਼ੁਰੂ ਹੋ ਗਿਆ। ਅਤੇ ਇਹਦੇ ਵਿੱਚ ਹੁਣ ਜਿਹੜਾ ਅਗਲਾ ਕੰਮ ਹੋਣਾ ਹੈਗਾ ਕਿ ਜਿਹੜੀ ਛਿੱਟੇ ਨੇ ਤਾਂਹ ਨੂੰ ਆਪਦੀ ਧੌਣ ਉੱਪਰ ਨੂੰ ਲੈ ਕੇ ਜਾਣੀ ਹੈ। ਜਿਹੜੀ ਛਿੱਟੇ ਦੇ ਹੇਠਲੇ ਪਾਸੇ ਨਾਲੀ ਹੁੰਦੀ ਹੈ, ਉਹ ਨਾਲੀ ਇਹਦੀ ਉੱਪਰ ਵਧਣੀ ਹੈ।
ਜੇਕਰ ਮੈਂ ਪਹਿਲਾਂ ਸਹੀ ਟਾਈਮ ਦੇ ਉੱਤੇ ਇਹਦਾ ਸਪਰੇਅ ਕਰ ਦਿੰਦਾ ਤਾਂ ਉਹਦੇ ਨਾਲ ਕੀ ਸੀ ਕਿ ਮੇਰੀ ਜਿਹੜਾ ਪਹਿਲੀ ਸਪਰੇਅ ਤਾਂ ਗੰਢਾਂ ਦੀ ਜਿਹੜੀ ਦੂਰੀ ਸੀ ਉਹ ਠੀਕ ਕੀਤੀ, ਜਿਹੜੀ ਦੂਜੀ ਸਪਰੇਅ ਹੈਗੀ ਹੈ ਇਹਨੇ ਜਿਹੜਾ ਹੈਗਾ ਝੰਡਾ ਪੱਤਾ ਨਿਕਲਣ ਤੋਂ ਬਾਅਦ ਜਿਹੜੀ ਨਾਲੀ ਤਾਂਹ ਜਾਣੀ ਹੈਗੀ ਹੈ ਉਹਦੀ ਲੰਬਾਈ ਘੱਟ ਕਰਨੀ ਹੈ। ਜੇ ਮੇਰੀ ਇਹ ਲੰਬਾਈ ਘੱਟ ਹੋ ਗਈ ਤਾਂ ਮੇਰਾ ਆਪਣੇ ਆਪ ਕੱਦ ਵੀ ਛੋਟਾ ਰਹਿ ਗਿਆ ਅਤੇ ਚੀਜ਼ਾਂ ਵੀ ਅਲੱਗ ਤਰੀਕੇ ਨਾਲ ਬਦਲਣਗੀਆਂ। ਪਰੰਤੂ ਇਹ ਸਟੇਜ ਸੀਗੀ ਜਿੱਥੇ ਝੰਡਾ ਪੱਤਾ ਨਿਕਲ ਰਿਹਾ, ਜਿਸ ਜਗ੍ਹਾ 'ਤੇ ਮੈਨੂੰ ਸਪਰੇਅ ਕਰਨੀ ਚਾਹੀਦੀ ਸੀਗੀ। ਜਦੋਂ ਝੰਡਾ ਪੱਤਾ ਬਾਹਰ ਆ ਰਿਹਾ ਹੈ, ਪਝੱਤਰ ਅੱਸੀ ਦਿਨ, ਵੱਧ ਤੋਂ ਪਚਾਸੀ ਦਿਨ ਤੱਕ ਮੈਨੂੰ ਸਪਰੇਅ ਜਿਹੜੀ ਹੈਗੀ ਹੈ ਕਰ ਦੇਣੀ ਚਾਹੀਦੀ। ਖੇਤਾਂ ਅਲੱਗ-ਅਲੱਗ ਖੇਤਾਂ 'ਚ ਦਿਨ ਅਲੱਗ ਹੋ ਸਕਦੇ ਆ, ਪਰੰਤੂ ਤੁਸੀਂ ਇਹ ਦੇਖਣਾ ਹੈ ਕਿ ਇਹ ਦੇਖੋ, ਇਹ ਝੰਡਾ ਪੱਤਾ ਲਾਸਟ ਵਾਲਾ ਪੱਤਾ ਆ ਗਿਆ। ਜਦੋਂ ਝੰਡਾ ਪੱਤਾ ਨਿਕਲ ਆਇਆ ਉਸ ਸਮੇਂ ਸਪਰੇਅ ਕਰਤਾ। ਜਿਹੜੀ ਮੈਂ ਤੁਹਾਨੂੰ ਪਿੱਛੇ ਦਿਖਾਈ ਸੀ ਕਿ ਛਿੱਟਾ ਨਿਕਲਦਾ ਪਿਆ, ਉਹ ਫਲੈਗ ਲੀਫ ਨਹੀਂ, ਉਹ ਹੈਡਿੰਗ ਸਟੇਜ ਆ ਗਈ। ਉਹਦੇ ਵਿੱਚ ਤਾਂ ਛਿੱਟੇ ਨਿਕਲਣੇ ਸ਼ੁਰੂ ਹੋ ਗਏ। ਛਿੱਟੇ ਨਿਕਲਣ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਹੈਗਾ ਸਪਰੇਅ ਕਰਨਾ ਸੀਗਾ। ਤਾਂ ਫਿਰ ਕੁੱਲ ਮਿਲਾ ਕੇ ਜਿਹੜੀ ਇੱਥੇ ਆਪਣੀ ਗੱਲ ਇਹ ਖਤਮ ਹੁੰਦੀ ਹੈ ਕਿ ਭਾਈ ਐਵੇਂ ਬਾਅਦ ਦੇ ਵਿੱਚ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਬੈਸਟ ਫਾਇਦਾ ਇਹੀ ਹੁੰਦਾ ਕਿ ਜੇ ਅਸੀਂ ਸਹੀ ਟਾਈਮ ਦੇ ਉੱਤੇ ਸਪਰੇਅ ਕਰੀਏ। ਜੇ ਅਸੀਂ ਹੁਣ ਆਹ ਦੇਖੋ, ਇਹਦਾ ਜਿਹੜਾ ਹੈਗਾ ਪੂਰੇ ਦਾ ਪੂਰਾ ਇਹ ਛਿੱਟਾ ਬਾਹਰ ਆਉਣ ਵਾਲਾ, ਲਗਭਗ ਥੋੜ੍ਹਾ ਛਿੱਟਾ ਬਾਹਰ ਵੀ ਆ ਗਿਆ, ਹੈਡਿੰਗ ਸਟੇਜ ਇਹ 'ਤੇ ਸਟਾਰਟ ਹੋ ਰਹੀ ਹੈ। ਅਤੇ ਇਹ ਜਿਹੜੇ ਹੈਗੀ ਹੈ ਪੱਤਾ ਦੇਖੋ ਇੰਨਾ ਉੱਪਰ ਵੱਧ ਚੁੱਕਾ ਹੈ। ਮੈਨੂੰ ਸਪਰੇਅ ਉਸ ਸਮੇਂ ਚਾਹੀਦੀ ਸੀ ਜਿਸ ਸਮੇਂ, ਹਾਂ ਇਹ ਛਿੱਟਾ ਦੇਖੋ ਇਹਦੇ ਵਿੱਚੋਂ ਨਿਕਲ ਰਿਹਾ। ਮੈਨੂੰ ਸਪਰੇਅ ਉਸ ਸਮੇਂ ਕਰਨੀ ਚਾਹੀਦੀ ਸੀਗੀ ਜਦੋਂ ਮੇਰਾ ਇਕੱਲਾ ਝੰਡਾ ਪੱਤਾ ਬਾਹਰ ਆਇਆ ਸੀਗਾ। ਹੈਡਿੰਗ ਸਟੇਜ 'ਤੇ ਸਪਰੇਅ ਕਰਨ ਨੂੰ ਮੈਨੂੰ ਨਹੀਂ ਕਿਹਾ ਗਿਆ। ਤਾਂ ਦੁਬਾਰਾ ਫਿਰ ਦੇਖ ਲਓ ਸਟੇਜ ਨੂੰ ਕਿ ਇਹ ਇਹ ਤੁਹਾਡੀ ਮੇਰੀ ਫਲੈਗ ਲੀਫ ਤੋਂ ਉੱਪਰ ਚਲਾ ਗਿਆ, ਠੀਕ ਹੈ। ਇਹਦੇ ਵਿੱਚ ਜਿਹੜਾ ਹੈਗਾ ਛਿੱਟਾ ਬਣਨਾ ਸ਼ੁਰੂ ਹੋ ਗਿਆ, ਛਿੱਟਾ ਬਾਹਰ ਆ ਰਿਹਾ ਹੈ। ਅਤੇ ਇਹ ਦੇਖੋ ਇੱਕ ਗੰਢ ਇਹ ਥੱਲੇ ਹੈ, ਠੀਕ ਹੈ। ਜਿਹੜੀ ਪਹਿਲੀ ਸਪਰੇਅ ਸੀ ਉਹਨੇ ਤਾਂ ਆਹ ਜਿਹੜੀ ਗੰਢਾਂ ਦੀ ਦੂਰੀ ਹੈਗੀ ਹੈ ਇਹ ਘੱਟ ਕਰਨੀ ਸੀਗੀ। ਜਿਹੜੀ ਹੁਣ ਦੂਸਰੀ ਸਪਰੇਅ ਹੈਗੀ ਹੈ ਇਹਨੇ ਜਿਹੜੀ ਜਿਹੜੀ ਗਰਦਨ ਆਪਾਂ ਕਹਿ ਲਾਂਗੇ, ਜਿਹੜੀ ਧੌਣ ਹੈਗੀ ਹੈ, ਉਹਨੂੰ ਠੀਕ ਕਰਨਾ। ਇਸ ਜਗ੍ਹਾ 'ਤੇ ਝੰਡਾ ਪੱਤਾ ਜਿਹੜਾ ਹੈਗਾ ਇਹ ਨਿਕਲ ਰਿਹਾ ਹੈਗਾ, ਅਤੇ ਜਿਹੜਾ ਝੰਡਾ ਪੱਤਾ ਇਹ ਨਿਕਲ ਰਿਹਾ, ਨਵਾਂ ਪੱਤਾ ਇਹ ਨਿਕਲ ਰਿਹਾ ਵਿੱਚੋਂ, ਤਾਂ ਇਹ ਜਿਵੇਂ ਹੀ ਝੰਡਾ ਪੱਤਾ ਬਾਹਰ ਆਉਂਦਾ ਉਸ ਸਮੇਂ ਆਪਾਂ ਪਝੱਤਰ ਅੱਸੀ ਪਚਾਸੀ ਦਿਨ ਦੇ ਨੇੜੇ ਜਿਵੇਂ ਆਏਗਾ ਉਦੋਂ ਸਪਰੇਅ ਕਰਨਾ। ਜੇ ਤੁਸੀਂ ਇਹਨੂੰ ਡਿਲੇ ਕਰੀ ਜਾਓਗੇ ਤਾਂ ਉਹਦੇ ਨਾਲ ਜਿਹੜਾ ਹੈਗਾ ਦਵਾਈ ਨੇ ਪੂਰਾ ਆਪਣਾ ਅਸਰ ਨਹੀਂ ਕਰਨਾ। ਤਾਂ ਮੇਰੇ ਕਹਿਣ ਦਾ ਮਤਲਬ ਹੈਗਾ ਹੈ ਕਿ ਜਿਹੜੀ ਤਾਂ ਤੁਸੀਂ ਪੱਚੀ ਅਕਤੂਬਰ ਦੇ ਲਗਭਗ ਜਾਂ ਪੰਜ ਨਵੰਬਰ ਤੱਕ ਜਿਹੜੀਆਂ ਬੀਜੀਆਂ ਕਣਕਾਂ, ਉਹਦੇ ਵਿੱਚ ਤਾਂ ਟਾਈਮ ਹੁਣ ਤੁਹਾਡਾ ਲੰਘ ਚੱਲਿਆ ਕੱਦ ਰੋਕਣ ਵਾਲੀਆਂ ਸਪਰੇਆਂ ਕਰਨ ਦਾ।
ਤੇ ਜਿਹੜੇ ਕਿਸਾਨ ਵੀਰਾਂ ਨੇ ਇਸ ਤੋਂ ਪਿੱਛੋਂ ਬੀਜੀਆਂ, ਉਹਨਾਂ ਦੀ ਕਣਕ ਹੁਣ ਪਝੱਤਰ ਅੱਸੀ ਦਿਨ ਦੀ ਹੋ ਰਹੀ ਹੈ, ਉਹ ਹੁਣ ਸਪਰੇਅ ਕਰਨਗੇ ਤਾਂ ਉਹਦੇ ਨਾਲ ਤੁਹਾਡੇ ਫਾਇਦੇ ਦੀ ਜਗ੍ਹਾ ਤੇ ਤੁਹਾਡਾ ਨੁਕਸਾਨ ਹੀ ਹੋ ਜਾਣਾ ਹੈ, ਕਿਉਂਕਿ ਤੁਹਾਡੀ ਕਣਕ ਦਾ ਨਿਸਾਰਾ ਲੇਟ ਹੋ ਜਾਣਾ ਹੈ। ਜਦੋਂ ਨਿਸਾਰਾ ਲੇਟ ਹੋਇਆ ਤੇ ਸ਼ੁਰੂਆਤੀ ਤਾਂ ਐਗਤੀ ਤੇ ਇਹ ਲੱਗਦਾ ਪਿਆ ਕਿ ਕਿਤੇ ਇਹ ਨਾ ਹੋਵੇ ਕਿ ਜਲਦੀ ਗਰਮੀ ਸ਼ੁਰੂ ਹੋ ਜਾਵੇ। ਜੇ ਤੁਸੀਂ ਗਰਮੀ ਦੇ ਵਿੱਚ ਪੰਜ ਦਿਨ ਨਿਸਾਰਾ ਹੋਰ ਲੇਟ ਕਰ ਲਿਆ, ਤੁਹਾਡਾ ਦਾਣਾ ਪਿਚਕ ਜਾਏਗਾ, ਬਰੀਕ ਪੈ ਜਾਏਗਾ। ਇਸ ਕਰਕੇ ਦੋਸਤੋ, ਬੇਵਜ੍ਹਾ ਬਿਨਾਂ ਜ਼ਰੂਰਤ ਤੋਂ ਕੱਦ ਰੋਕਣ ਵਾਲੇ ਸਪਰੇਅ, ਗਰੋਥ ਰਿਟਾਰਡੈਂਟ ਜਾਂ ਗਰੋਥ ਹਾਰਮੋਨ, ਇਹ ਸਪਰੇਅ ਨਾ ਕਰੋ। ਇਹ ਤੁਹਾਨੂੰ ਅੱਗੇ ਜਾ ਕੇ ਫਾਇਦਾ ਨਹੀਂ ਕਰਨਗੇ, ਨੁਕਸਾਨ ਕਰਨਗੇ। ਇਸ ਕਰਕੇ ਸਹੀ ਟਾਈਮ ਤੇ ਬੀਜੀ ਹੋਈ ਕਣਕ ਨੂੰ ਸਹੀ ਟਾਈਮ ਦੇ ਉੱਤੇ ਹੀ ਸਪਰੇਅ ਕਰਨਾ ਚਾਹੀਦਾ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀਡੀਓ ਪਾ ਕੇ ਦੱਸਿਆ ਸੀ। ਹੁਣ ਤੁਸੀਂ ਜਿਹੜਾ ਹੈਗਾ ਆਪਣਾ ਪੈਸਾ, ਆਪਣਾ ਸਮਾਂ, ਦੋਵੇਂ ਚੀਜ਼ਾਂ ਖਰਾਬ ਨਾ ਕਰੋ, ਕਿਉਂਕਿ ਸਮੇਂ ਤੋਂ ਬਾਅਦ ਕੀਤੇ ਹੋਏ ਸਪਰੇਅ ਦਾ ਕੋਈ ਫਾਇਦਾ ਨਹੀਂ ਹੋਣਾ। ਤੇ ਉਹ ਕਣਕ ਜਿਹੜੀ ਕਣਕ ਤੁਸੀਂ ਬੀਜੀ ਹੀ ਪੰਜ ਨਵੰਬਰ ਤੋਂ ਬਾਅਦ ਦੇ ਵਿੱਚ ਹੈ, ਉਹਦੇ ਵਿੱਚੋਂ ਸਪਰੇਆਂ ਕਰਨ ਲੱਗੋਗੇ ਤਾਂ ਉਹਦਾ ਨੁਕਸਾਨ ਅਲੱਗ ਤੋਂ ਹੋ ਜਾਣਾ ਹੈ। ਮੇਰੇ ਖਿਆਲ 'ਚ ਤੇ ਤੁਹਾਡੇ ਕਲੀਅਰ ਹੋ ਗਿਆ ਹੋਵੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਮਤਲਬ ਅਖੀਰ ਤੇ ਇਹ ਕਲੀਅਰ ਕਰ ਲਓ ਕਿ ਜਿਹੜੇ ਗਰੋਥ ਹਾਰਮੋਨ ਹੁੰਦੇ ਆ, ਚਾਹੇ ਉਹ ਗਰੋਥ ਰਿਟਾਰਡੈਂਟ ਹੁੰਦੇ ਆ, ਇਹ ਬੜੇ ਹੀ ਜਿਹੜਾ ਹੈਗਾ ਸੈਂਸਿਟਿਵ ਹੁੰਦੇ ਆ। ਇੱਕ ਸਹੀ ਸਮੇਂ ਤੇ ਜੇ ਸਪਰੇਅ ਕਰੋਗੇ ਤਾਂ ਫਾਇਦਾ ਹੋਏਗਾ, ਜੇ ਸਹੀ ਸਮੇਂ ਤੋਂ ਪਿੱਛੋਂ ਸਪਰੇਅ ਕਰੋਗੇ ਤਾਂ ਪੈਸੇ ਦੀ ਬਰਬਾਦੀ ਹੋਏਗੀ, ਫਾਇਦਾ ਨਹੀਂ ਹੋਏਗਾ। ਜੇ ਤੁਸੀਂ ਸਹੀ ਟਾਈਮ ਤੇ ਬੀਜੀ ਕਣਕ ਤੇ ਸਪਰੇਅ ਕਰੋਗੇ, ਸਹੀ ਸਮੇਂ ਤੇ ਫਾਇਦਾ ਹੋਏਗਾ। ਜੇ ਪਛੇਤੀ ਕਣਕ ਦੇ ਉੱਤੇ ਸਪਰੇਅ ਕਰ ਦਿੱਤਾ, ਉਹਦਾ ਨਿਸਾਰਾ ਹੋਰ ਲੇਟ ਹੋ ਜਾਏਗਾ, ਉਹ ਜਾ ਕੇ ਜਿਹੜੀ ਹੈਗੀ ਹੈ ਗਰਮੀ 'ਚ ਨਿਸਰੇਗੀ। ਜੇਕਰ ਪੰਜ ਦਿਨ ਵਿੱਚ ਨਿਸਾਰਾ ਲੇਟ ਹੋ ਗਿਆ, ਤੁਸੀਂ ਦੇਖੋ ਕਿ ਪੰਜ ਦਿਨ ਦੇ ਨਾਲ ਥੋੜ੍ਹਾ ਝਾੜ ਕਾਫੀ ਹੱਦ ਤੱਕ ਪ੍ਰਭਾਵਿਤ ਹੋ ਜਾਣਾ ਹੈ। ਇਸ ਕਰਕੇ ਧਿਆਨ ਦੇ ਨਾਲ ਸਹੀ ਫੈਸਲਾ ਲੈ ਕੇ, ਸਹੀ ਡਿਸੀਜਨ ਲੈ ਕੇ, ਜਿਵੇਂ ਸਾਇੰਸ ਕਹਿੰਦੀ ਹੈ ਉਸ ਹਿਸਾਬ ਨਾਲ ਕੰਮ ਕਰੋ। ਅੱਧੀ ਅਧੂਰੀ ਜਾਣਕਾਰੀ ਸੋਸ਼ਲ ਮੀਡੀਆ ਤੇ ਮੇਰੇ ਵਰਗੇ ਆਪੂ ਬਣੇ ਹੋਏ ਡਾਕਟਰ ਬਹੁਤ ਸਾਰੇ ਘੁੰਮ ਰਹੇ ਹੈ, ਇਹ ਇਹੋ ਜਿਹੀ ਜਾਣਕਾਰੀ ਤੋਂ ਬਚ ਕੇ ਰਹੋ, ਸਹੀ ਜਾਣਕਾਰੀ ਨੂੰ ਆਪਣੇ ਖੇਤਰ ਵਿੱਚ ਅਪਣਾਓ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।